ਲੈ ਕੇ ਮੁੱਲ ਵਿਊ ਜੋ ਸਟਾਰ ਬਣ ਗਏ, ਵੇਚ ਕੇ ਜ਼ਮੀਨਾਂ ਕਲਾਕਾਰ ਬਣ ਗਏ। ਮੁੱਲ ਲੈ ਕੇ ਵਿਊ ਜੋ ਸਟਾਰ ਬਣ ਗਏ, ਵੇਚ ਕੇ ਜ਼ਮੀਨਾਂ ਕਲਾਕਾਰ ਬਣ ਗਏ। ਸਾਂਭੇ ਨਾ ਜੇ ਨੋਟ ਫਿਰ ਭਾਣ ਬਣ ਜੂ, ਸਾਂਭੇ ਨਾ ਜੇ ਨੋਟ ਫਿਰ ਭਾਣ ਬਣ ਜੂ। ਸੋਚੀਂ ਨਾ ਓਏ ਕਿਤੇ Babbu Maan ਬਣ ਜੂ, ਓ ਸੋਚੀਂ ਨਾ ਵੀਰੇ ਤੂੰ Babbu Maan ਬਣ ਜੂ, ਸੋਚੀਂ ਵੀ ਨਾ ਕਿਤੇ Babbu Maan ਬਣ ਜੂ। ਤੇਰੀ ਕੋਠੀ ਜਿੱਡਾ ਦਿਲ ਸਾਹਣ ਜੱਟ ਦਾ, ਐਵੇਂ ਤਾਂ ਨੀ ਨਾਮ ਓਏ ਜਹਾਨ ਜਪਦਾ। ਤੇਰੀ ਕੋਠੀ ਜਿੱਡਾ ਦਿਲ ਸਾਹਣ ਜੱਟ ਦਾ, ਐਵੇਂ ਤਾਂ ਨੀ ਨਾਮ ਓਏ ਜਹਾਨ ਜਪਦਾ, ਐਵੇਂ ਤਾਂ ਨੀ ਨਾਮ ਓਏ ਜਹਾਨ ਜਪਦਾ। ਜਿਵੇਂ ਜੱਟ ਖੜ੍ਹਾ ਜਾ ਕੇ ਲੱਖੇ ਵਾਲੇ ਨਾਲ, ਜਿਵੇਂ ਜੱਟ ਖੜ੍ਹਾ ਜਾ ਕੇ ਲੱਖੇ ਵਾਲੇ ਨਾਲ, ਨਾਲੇ ਇੰਜ ਮੇਰੇ ਨਾਲ ਦਿਖਾਣ ਖੜ੍ਹ ਜੂ। ਓ ਸੋਚੀਂ ਵੀ ਨਾ ਕਿਤੇ Babbu Maan ਬਣ ਜੂ, ਤੂੰ ਸੋਚੀਂ ਵੀ ਨਾ ਵੀਰੇ Babbu Maan ਬਣ ਜੂ, ਓ ਸੋਚੀਂ ਵੀ ਨਾ ਵੀਰੇ Babbu Maan ਬਣ ਜੂ। ਬਾਂਹ ਕਿਸੇ ਦੀ ਕਿਤੋਂ ਲੱਤ ਫੜੀ ਆ, ਕਹਿੰਦਾ ਮੇਰੇ ਗੀਤਾਂ ਵਿੱਚ ਅੱਤ ਬੜੀ ਆ। ਬਾਂਹ ਕਿਸੇ ਦੀ ਕਿਤੋਂ ਲੱਤ ਫੜੀ ਆ, ਕਹਿੰਦਾ ਮੇਰੇ ਗੀਤਾਂ ਵਿੱਚ ਅੱਤ ਬੜੀ ਆ। ਵੱਢ ਹਾੜ੍ਹ ਵਿੱਚ ਝੋਨਾ ਮੈਂ ਹੈਰਾਨ ਕਰ ਦੂੰ, ਹਾੜ੍ਹ ਵਿੱਚ ਝੋਨਾ ਮੈਂ ਹੈਰਾਨ ਕਰ ਦੂੰ। ਓ ਸੋਚੀਂ ਵੀ ਨਾ ਵੀਰੇ Babbu Maan ਬਣ ਜੂ, ਓ ਸੋਚੀਂ ਵੀ ਨਾ ਕਿਤੇ Babbu Maan ਬਣ ਜੂ, ਓ ਸੋਚਿਓ ਨਾ ਕਿਤੇ Babbu Maan ਬਣ ਜੂ। ਰੀਸ ਕਰ ਨਾਂ ਦੇ ਪਿੱਛੇ ਮਾਣ ਲਾ ਲਿਆ, ਰੀਸ ਕਰ ਨਾਂ ਦੇ ਪਿੱਛੇ ਮਾਣ ਲਾ ਲਿਆ। ਯਾਰਾਂ ਦੇ ਸਿਰਾਂ ਤੇ ਥੋੜ੍ਹਾ ਨਾਂ ਕੀ ਬਣਾ ਲਿਆ, ਯਾਰਾਂ ਦੇ ਸਿਰਾਂ ਤੇ ਨਾਂ ਤੂੰ ਬਣਾ ਲਿਆ, ਯਾਰਾਂ ਦੇ ਸਿਰਾਂ ਤੇ ਨਾਮ ਤੂੰ ਬਣਾ ਲਿਆ। ਤੈਨੂੰ ਵੀ ਟੱਟੀਰੀ ਵਾਂਗੂ ਵਹਿਮ ਹੋ ਗਿਆ, ਤੈਨੂੰ ਵੀ ਟੱਟੀਰੀ ਵਾਂਗੂ ਵਹਿਮ ਹੋ ਗਿਆ ਕਿ ਮੇਰੀਆਂ ਲੱਤਾਂ ਤੇ ਆਸਮਾਨ ਖੜ੍ਹ ਜੂ। ਓ ਸੋਚੀਂ ਵੀ ਨਾ ਕਿਤੇ Babbu Maan ਬਣ ਜੂ, ਤੂੰ ਸੋਚੀਂ ਵੀ ਨਾ ਕਿਤੇ Babbu Maan ਬਣ ਜੂ। ਓ ਸੋਚੀਂ ਨਾ ਵੀਰੇ ਓ ਕਿਤੇ Babbu Maan ਬਣ ਜੂ। ਲਿਖਣਾ ਨੀ ਆਉਂਦਾ ਹਜੇ ਅੱਕੀ ਗਿੱਲ ਨੂੰ, ਲਿਖਣਾ ਨੀ ਆਉਂਦਾ ਹਜੇ ਅੱਕੀ ਗਿੱਲ ਨੂੰ। ਮੇਰੀਆਂ ਗੱਲਾਂ ਨਾ ਬਾਈ ਲਾਈਂ ਦਿਲ ਨੂੰ, ਮੇਰੀਆਂ ਗੱਲਾਂ ਨਾ ਬਾਈ ਲਾਈਂ ਦਿਲ ਨੂੰ। ਬਾਬੇ ਗੰਗਾ ਦਾਸ ਦੀ ਜੇ ਹੋ ਗਈ ਕਿਰਪਾ, ਬਾਬੇ ਗੰਗਾ ਦਾਸ ਦੀ ਜੇ ਹੋ ਗਈ ਕਿਰਪਾ, ਮੈਂ ਵੀ ਕੱਲ੍ਹ ਖੁਰਦ ਦੀ ਸ਼ਾਨ ਬਣ ਜੂੰ। ਪਰ ਸੋਚੀਂ ਨਾ ਤੂੰ ਕਿਤੇ Babbu Maan ਬਣ ਜੂ, ਤੂੰ ਸੋਚੀਂ ਵੀ ਨਾ ਕਿਤੇ Babbu Maan ਬਣ ਜੂ। ਓ ਸੋਚਿਓ ਨਾ ਕਿਤੇ Babbu Maan ਬਣ ਜੂ, ਓ ਸੋਚੀਂ ਵੀ ਨਾ ਵੀਰੇ Babbu Maan ਬਣ ਜੂ।